ਬੱਸਾਂ ਦੀ ਹੜਤਾਲ ਹੋ ਗਈ, ਹੜਤਾਲ ਖਤਮ ਹੋ ਗਈ। ਦਰਅਸਲ ਮੰਗਾਂ ਕੀ ਨੇ, ਗੰਭੀਰਤਾ ਕੀ ਹੈ ਕਿ ਜਿਸ ਨੂੰ ਲੈ ਕੇ ਹੜਤਾਲ ਚੱਲਦੀ ਹੈ?
ਮੌਜੂਦਾ ਸਰਕਾਰ ਹੈ, ਇਸ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਆਊਟਸੋਰਸ ਭਰਤੀ ਹੈ ਜਿਹੜੀ ਉਹ ਨਹੀਂ ਕਰਾਂਗੇ, ਕੱਚੇ ਮੁਲਾਜ਼ਮਾਂ ਦੀ ਭਰਤੀ ਹੈ ਜਿਹੜੀ ਉਹ ਨਹੀਂ ਕਰਾਂਗੇ, ਲੇਕਿਨ ਉਹ ਭਰਤੀਆਂ ਹੋ ਵੀ ਰਹੀਆਂ ਨੇ।
ਬਿਲਕੁਲ। ਕਹਿੰਦੇ ਕਿ ਕਿਲੋਮੀਟਰ ਸਕੀਮ ਬੰਦ ਕੀਤੀ ਜਾਵੇ। ਉਹ ਕਹਿੰਦੇ ਕਿ 1 ਕਰੋੜ ਦੇ ਵਿੱਚ ਉਹ ਜਿਹੜਾ ਪ੍ਰਾਈਵੇਟ ਸੈਕਟਰ ਵਾਲਾ ਲੈ ਜਾਂਦਾ ਤੇ ਤਕਰੀਬਨ 30-35 ਬੱਸ ਲੱਖ ਦੇ ਵਿੱਚ ਬੱਸ ਨਵੀਂ ਪੈ ਜਾਂਦੀ ਹੈ।
ਜੀ, ਤੇ ਨਿੱਜੀ ਜੀ PRTC ਅਤੇ ਪਨਬੱਸ ਦੇ ਬੇੜੇ ਵਿੱਚ 10,000 ਬੱਸਾਂ ਪਾਈਆਂ ਜਾਣ, ਇਹ ਮੁਲਾਜ਼ਮਾਂ ਦੀ ਮੰਗ ਆ।
ਬਿਲਕੁਲ
ਤੁਸੀਂ ਦੇਖਿਆ ਹੋਣਾ ਕਿ ਲਟਕ ਕੇ ਸਵਾਰੀਆਂ ਜਾਂਦੀਆਂ ਨੇ ਰੋਟੀ।
ਬਿਲਕੁਲ। ਮੁਲਾਜ਼ਮਾਂ ਨੇ ਇਹ ਵੀ ਹੜਤਾਲ ਕੀਤੀ ਸੀ ਕਿ ਅਸੀਂ ਸਿਰਫ ਸੀਟਾਂ ਸੀਟਾਂ ਤੇ ਬਿਠਾਵਾਂਗੇ, ਇਸ ਤੋਂ ਜ਼ਿਆਦਾ ਨਹੀਂ ਬਿਠਾਵਾਂਗੇ।
ਜੀ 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 ਜਿਹੜੀ ਇਹ ਯੂਨੀਅਨ ਹੈ, ਇਸ ਦੀ ਮੁੱਖ ਮੰਤਰੀ ਤੱਕ ਨਾਲ ਮੀਟਿੰਗ ਹੋ ਚੁੱਕੀ ਹੈ, ਲੇਕਿਨ ਮਸਲੇ ਦਾ ਹੱਲ ਆ ਜਿਹੜਾ ਉਹ ਨਹੀਂ ਹੋਇਆ।
ਬਿਲਕੁਲ। ਅਸੀਂ ਨਗਦ ਪੈਸਿਆਂ ਦੀ ਗੱਲ ਕਰੀਏ, ਪਿਛਲੇ ਕੁਝ ਦਿਨ ਪਹਿਲਾਂ ਇੱਕ ਅੰਕੜਾ ਇਹ ਵੀ ਸਾਹਮਣੇ ਆਇਆ ਸੀ ਕਿ ਸੈਂਕੜੇ ਕਰੋੜ ਦਾ PRTC ਦਾ ਜਿਹੜਾ ਬਕਾਇਆ ਉਹ ਪੰਜਾਬ ਸਰਕਾਰ ਨੇ ਦੇਣਾ।
ਤੇ ਰਾਤ ਨੂੰ ਜਿਹੜੇ ਟਾਈਮ ਬੱਸਾਂ ਦੇ ਵਧਾਏ ਜਾਣ, ਦਿਨ ਦੇ ਵਿੱਚ ਬੱਸਾਂ ਦੇ ਰੂਟ ਵਧਾਏ ਜਾਣ।
ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ Mudde Jo Farq Paun ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਸ਼ੋਅ ਦੇ ਵਿੱਚ ਖਾਸ ਤੌਰ ਤੇ ਕਿਸੇ ਨਾ ਕਿਸੇ ਉਸ ਮੁੱਦੇ ਦੇ ਉੱਪਰ ਵਿਚਾਰ ਚਰਚਾ ਕਰਦੇ ਜਿਹੜਾ ਆਮ ਲੋਕਾਂ ਦੇ ਨਾਲ ਜੁੜਿਆ ਹੋਇਆ, ਆਮ ਲੋਕਾਂ ਦੇ ਜਿਹੜਾ ਰਗ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਦਰਅਸਲ ਰੱਖੜੀ ਦਾ ਤਿਉਹਾਰ ਹੈ ਤੇ ਇਸ ਮੌਕੇ ਬੱਸਾਂ ਦੇ ਵਿੱਚ ਸੜਕਾਂ ਤੇ ਉੱਪਰ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ, ਪਰ ਇਸ ਸਭ ਦੇ ਵਿਚਾਲੇ ਪਿਛਲੇ 2 ਕੁ ਦਿਨਾਂ ਤੋਂ ਜਿਹੜੀਆਂ ਮੀਡੀਆ ਦੇ ਵਿੱਚ ਖਬਰਾਂ ਨਸ਼ਰ ਹੋ ਰਹੀਆਂ ਨੇ ਕਿ PRTC ਅਤੇ ਪਨਬਸ ਦੇ ਕੱਚੇ ਮੁਲਾਜ਼ਮ ਹੜਤਾਲ ਤੇ ਨੇ, ਹੜਤਾਲ ਵਾਪਸ ਲੈ ਲਈ, ਅਜਿਹਾ ਰੇੜਕਾ ਚੱਲ ਰਿਹਾ। ਤੇ ਇਸ ਦੇ ਵਿਚਾਲੇ ਇਹ ਸਾਰੀ ਚਰਚਾ ਕਰਾਂਗੇ ਕਿ ਜਿੱਥੇ ਹਾਲਾਂਕਿ ਆਮ ਲੋਕਾਂ ਨਾਲ ਜੁੜਿਆ ਮਸਲਾ ਤਾਂ ਇਹ ਆ ਕਿ ਹੜਤਾਲ ਕਰਤੀ ਜਾਂ ਹੜਤਾਲ ਵਾਪਸ ਹੋ ਗਈ, ਦਰਅਸਲ ਹੜਤਾਲ ਹੁੰਦੀ ਕਿਉਂ ਆ, ਸਰਕਾਰ ਨਾਲ ਕਿਹੜੀਆਂ ਮੰਗਾਂ ਦੇ ਉੱਪਰ ਰੇੜਕਾ ਫਸਿਆ ਆ, ਕਿੱਥੇ ਗਰਾਰੀ ਫਸ ਰਹੀ ਆ, ਕਿੰਨੇ ਕੁ ਚਿਰ ਤੋਂ ਇਹ ਮਸਲਾ ਚੱਲ ਰਿਹਾ, ਸਾਰੇ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਾਥੀ ਬਲਵਿੰਦਰ ਜੁੜ ਚੁੱਕੇ ਨੇ। ਬਲਵਿੰਦਰ, ਦਰਅਸਲ ਸੋਸ਼ਲ ਮੀਡੀਆ ਦੇ ਉੱਪਰ ਜਾਂ ਕਹਿ ਦਈਏ ਕਿ ਮੀਡੀਆ ਦੇ ਉੱਪਰ ਅਖਬਾਰ ਦੀਆਂ ਸੁਰਖੀਆਂ ਪਿਛਲੇ 2-3 ਦਿਨ ਤੋਂ ਬਣ ਰਹੀਆਂ ਨੇ, ਹਾਲਾਂਕਿ ਹੁਣ ਤਿਉਹਾਰ ਕਰਕੇ ਬਣ ਰਹੀਆਂ ਨੇ, ਪਹਿਲਾਂ ਵੀ ਬਣਦੀਆਂ ਨੇ ਕਿ ਬੱਸਾਂ ਦੀ ਹੜਤਾਲ ਹੋ ਗਈ, ਹੜਤਾਲ ਖਤਮ ਹੋ ਗਈ।
ਜੀ ਜੀ
ਦਰਅਸਲ ਮੰਗਾਂ ਕੀ ਨੇ, ਗੰਭੀਰਤਾ ਕੀ ਹੈ ਕਿ ਜਿਸ ਨੂੰ ਲੈ ਕੇ ਹੜਤਾਲ ਚੱਲਦੀ ਆ?
ਜੀ ਤਾਂ ਮੁੱਖ ਤੌਰ ਤੇ ਦੋ ਤਿੰਨ ਮੰਗਾਂ ਨੇ ਜਿਹੜੀਆਂ ਉਹ ਇਹਨਾਂ ਕਾਮਿਆਂ ਦੀਆਂ ਨੇ। ਇਸ ਤੋਂ ਇਲਾਵਾ ਵੀ ਕਈ ਮੰਗਾਂ ਨੇ ਜਿਹੜੀਆਂ ਉਹ ਹੈਗੀਆਂ ਨੇ ਜਿਹੜੀਆਂ ਇਸ ਮਾਮਲੇ ਨਾਲ ਸਿੱਧੇ ਤੌਰ ਤੇ ਜੁੜੀਆਂ ਹੋਈਆਂ ਨੇ। ਤਾਂ ਪਹਿਲੀ ਮੰਗ ਆ ਕਿ ਕੱਚੇ ਮੁਲਾਜ਼ਮ ਨੇ ਜਿਹੜੇ ਉਹ ਪੱਕੇ ਕੀਤੇ ਜਾਣ, ਕਿਉਂਕਿ ਜ਼ਿਆਦਾਤਰ ਮੁਲਾਜ਼ਮ ਨੇ ਜਿਹੜੇ PRTC PUNBUS ਦੇ ਉਹ ਕੱਚੇ ਨੇ, ਆਊਟਸੋਰਸ ਜਾਂ ਫਿਰ ਕੱਚੇ ਮੁਲਾਜ਼ਮ ਨੇ ਜਿਹੜੇ ਉਹੀ ਜ਼ਿਆਦਾਤਰ ਪੰਜਾਬ ਰੋਡਵੇਜ ਅਤੇ PRTC ਦੀਆਂ ਬੱਸਾਂ ਚਲਾਉਂਦੇ ਨੇ। ਦੂਜੇ ਪਾਸੇ ਜੇ ਗੱਲ ਕੀਤਾ ਜਾਵੇ, ਜਦੋਂ ਵੀ ਹੜਤਾਲ ਹੁੰਦੀ ਹੈ ਤਾਂ 80-90% ਮੁਲਾਜ਼ਮ ਨੇ ਜਿਹੜੇ ਉਹ ਹੜਤਾਲ ਤੇ ਚਲੇ ਜਾਂਦੇ ਨੇ।
ਬਿਲਕੁਲ ਬਿਲਕੁਲ।
ਹਾਲਾਂਕਿ ਇੱਕ ਆਜ਼ਾਦ ਯੂਨੀਅਨ ਹੈ, ਇੱਕ 25/11 ਯੂਨੀਅਨ ਹੈ, ਤਾਂ ਵੱਖ-ਵੱਖ ਸਮੇਂ ਤੇ ਜਿਹੜੀਆਂ ਯੂਨੀਅਨਾਂ ਬਣੀਆਂ ਨੇ ਉਹ ਯੂਨੀਅਨਾਂ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ।
ਹੂੰ
ਆਜ਼ਾਦ ਯੂਨੀਅਨ ਦੀ ਜੇ ਗੱਲ ਕੀਤੀ ਜਾਵੇ, ਉਹ ਮੁਲਾਜ਼ਮ ਨੌਕਰੀ ਤੋਂ ਕੱਢੇ ਵੀ ਜਾਂਦੇ ਨੇ, ਫਿਰ ਦੁਬਾਰਾ ਜੁਆਇਨ ਕਰਵਾਇਆ ਜਾਂਦਾ।
ਹੂੰ
ਇਹ ਮਾਮਲਾ ਅਦਾਲਤ ਵਿੱਚ ਹੈ।
ਬਿਲਕੁਲ।
ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਕੱਚੇ ਮੁਲਾਜ਼ਮ ਹਰ ਵਾਰ ਇਹੀ ਮੰਗ ਕਰਦੇ ਨੇ ਕਿ ਸਾਨੂੰ ਪੱਕੇ ਕੀਤਾ ਜਾਵੇ।
ਹੂੰ
ਹਾਲਾਂਕਿ ਸਮੇਂ-ਸਮੇਂ ਤੇ ਤਨਖਾਹਾਂ ਦੇ ਵਿੱਚ ਵੀ ਵਾਧਾ ਹੋਇਆ ਸੀ ਅਤੇ ਹੋਰ ਵੀ ਕਈ ਐਲਾਨ ਨੇ ਜਿਹੜੇ ਉਹ ਕੀਤੇ ਗਏ ਸੀ।
ਬਿਲਕੁਲ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਇੱਕ ਵੱਡਾ ਫੈਸਲਾ ਮੁਫਤ ਸਫ਼ਰ ਸਹੂਲਤ ਦਾ ਲਿਆ ਗਿਆ ਸੀ। ਉਸ ਤੋਂ ਬਾਅਦ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਬਣਦੇ ਨੇ, ਚਰਨਜੀਤ ਚੰਨੀ ਦੀ ਸਰਕਾਰ ਆਉਂਦੀ ਹੈ। ਉਸ ਤੋਂ ਬਾਅਦ ਫਿਰ ਮੁੜ ਤੋਂ ਫੇਰ ਬਦਲ ਹੁੰਦਾ ਹੈ, ਭਗਵੰਤ ਮਾਨ ਦੀ ਸਰਕਾਰ ਆ ਜਾਂਦੀ ਹੈ।
ਹੂੰ
ਤਾਂ ਜਿਹੜੀ ਮੌਜੂਦਾ ਸਰਕਾਰ ਹੈ, ਇਸ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਆਊਟਸੋਰਸ ਭਰਤੀ ਹੈ ਜਿਹੜੀ ਉਹ ਨਹੀਂ ਕਰਾਂਗੇ, ਕੱਚੇ ਮੁਲਾਜ਼ਮਾਂ ਦੀ ਭਰਤੀ ਹੈ ਜਿਹੜੀ ਉਹ ਨਹੀਂ ਕਰਾਂਗੇ, ਲੇਕਿਨ ਉਹ ਭਰਤੀਆਂ ਹੋ ਵੀ ਰਹੀਆਂ ਨੇ ਜਿਹੜੀ ਕੰਪਨੀ ਦੇ ਥਰੂ ਹੋ ਰਹੀਆਂ ਜੀ।
ਬਿਲਕੁਲ ਬਿਲਕੁਲ। ਉਸੇ ਤਰੀਕੇ ਨਾਲ ਕੱਚੇ ਮੁਲਾਜ਼ਮ ਭਰਤੀ ਹੋ ਰਹੇ ਨੇ।
ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਇੱਕ ਤਾਂ ਇਹ ਮੰਗ ਆ ਕਿ ਕੱਚੇ ਮੁਲਾਜ਼ਮ ਪੱਕੇ ਕਰੋ, ਇੱਕ ਦੂਜੀ ਅਤੇ ਵੱਡੀ ਮੰਗ ਹੈ ਕਿ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਨੇ, ਤਾਂ ਇੱਕ ਵਾਰ ਮੈਂ ਦੱਸਦਾ ਹੁੰਦੀਆਂ ਕੀ ਨੇ ਕਿ ਬੱਸ ਪ੍ਰਾਈਵੇਟ ਮਾਲਕ ਦੀ ਹੁੰਦੀ ਆ, ਉਹ 6 ਸਾਲ ਲਈ PRTC PUNBUS ਦੇ ਵਿੱਚ ਆਉਂਦੀ ਹੈ, 6 ਸਾਲ ਉਹ ਕਿਲੋਮੀਟਰ ਦੇ ਹਿਸਾਬ ਨਾਲ ਚੱਲਦੀ ਹੈ ਅਤੇ ਬਾਅਦ ਦੇ ਵਿੱਚ ਮਾਲਕ ਆਪਣੇ ਬਣਦੇ ਪੈਸੇ ਵੀ ਲੈ ਜਾਂਦਾ ਹੈ, ਉਹ ਤਾਂ ਚਲੋ ਨਾਲ ਦੀ ਨਾਲ ਲੈ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਉਹ ਬੱਸ ਵੀ ਲੈ ਜਾਂਦਾ ਹੈ।
ਹੂੰ ਹੂੰ
ਤਾਂ ਉਹ ਬੱਸ ਅਤੇ ਡਰਾਈਵਰ ਆ ਜਿਹੜਾ ਉਹ ਪ੍ਰਾਈਵੇਟ ਹੁੰਦਾ ਹੈ, ਜਦਕਿ ਕੰਡਕਟਰ ਅਤੇ ਰੂਟ, ਜੀ ਕੰਡਕਟਰ ਅਤੇ ਰੂਟ ਆ ਜਿਹੜਾ ਉਹ ਸਰਕਾਰੀ ਹੁੰਦਾ ਹੈ।
ਹੂੰ ਬਿਲਕੁਲ, ਪ੍ਰਾਈਵੇਟ ਸੈਕਟਰ ਦਾ ਹੁੰਦਾ। ਹੂੰ
ਤਾਂ ਜਿਹੜੇ PRTC ਦੇ ਮੁਲਾਜ਼ਮ ਨੇ ਉਹ ਇਹ ਦੋਸ਼ ਵੀ ਲਾਉਂਦੇ ਰਹੇ ਨੇ, ਜਿਹੜੇ ਡਰਾਈਵਰ ਕੰਡਕਟਰ ਕੱਚੇ ਪ੍ਰਦਰਸ਼ਨਕਾਰੀ ਨੇ, ਕਿ ਜਿਹੜੀਆਂ ਕਿਲੋਮੀਟਰ ਬੱਸਾਂ ਨੇ ਜਿਹੜੀਆਂ ਉਹ ਆਪਣੇ ਚਹੇਤੇ ਦੀਆਂ ਇਸ ਮਹਿਕਮੇ ਦੇ ਵਿੱਚ ਐਡ ਕੀਤੀਆਂ ਜਾਂਦੀਆਂ ਨੇ।
ਬਿਲਕੁਲ। ਹੂੰ
ਮੈਨੇਜਮੈਂਟ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਨੇ ਅਤੇ ਕਿਹਾ ਜਾਂਦਾ ਹੈ ਕਿ ਲਗਭਗ 1 ਕਰੋੜ ਦੇ ਕਰੀਬ ਪੈਸੇ ਆ ਜਿਹੜੀ ਉਹ ਬੱਸ 6 ਸਾਲਾਂ ਵਿੱਚ ਲੈ ਜਾਂਦੀ ਆ, ਜਦ ਕਿ ਇੱਕ ਜਿਹੜੀ ਆਰਡੀਨਰੀ ਬੱਸ ਆ ਉਹ 30 ਲੱਖ ਦੀ ਤਾਂ ਨਵੀਂ ਪੈ ਜਾਂਦੀ ਹੈ।
ਬਿਲਕੁਲ। ਮੈਂ ਹੂੰ ਬਿਲਕੁਲ, ਮੈਂ ਇਸੇ ਗੱਲ ਤੇ ਗੱਲ ਕਰ ਰਿਹਾ ਸੀ ਕਿ ਹੁਣ ਜਿਹੜੇ ਕੱਚੇ ਮੁਲਾਜ਼ਮ ਹੜਤਾਲ ਕੀਤੀ ਸੀ, ਹਾਲਾਂਕਿ ਅੱਜ ਉਹ ਵਾਪਸ ਵੀ ਲਈ ਹੈ, ਉਹ ਇਹੀ ਗੱਲ ਖਾਸ ਤੌਰ ਤੇ ਮੁੱਦਾ ਉਹਨਾਂ ਦਾ ਮੇਨ ਇਹ ਸੀ, ਕਹਿੰਦੇ ਕਿ ਕਿਲੋਮੀਟਰ ਸਕੀਮ ਬੰਦ ਕੀਤੀ ਜਾਵੇ।
ਜੀ ਜੀ
ਉਹ ਕਹਿੰਦੇ ਕਿ 1 ਕਰੋੜ ਦੇ ਵਿੱਚ ਉਹ ਜਿਹੜਾ ਪ੍ਰਾਈਵੇਟ ਸੈਕਟਰ ਵਾਲਾ ਲੈ ਜਾਂਦਾ ਤੇ ਤਕਰੀਬਨ 30-35 ਲੱਖ ਦੇ ਵਿੱਚ ਬੱਸ ਨਵੀਂ ਪੈ ਜਾਂਦੀ ਆ।
ਜੀ। ਤੇ ਨਿੱਜੀ ਜੀ, ਤਾਂ ਨਿੱਜੀਕਰਨ ਆ ਜਿਹੜਾ ਉਸ ਦੇ ਖਿਲਾਫ ਜ਼ਰੂਰ ਮੁਲਾਜ਼ਮ ਆਵਾਜ਼ ਚੱਕ ਰਹੇ ਨੇ। ਇਸ ਤੋਂ ਇਲਾਵਾ ਆਪਾਂ ਹੋਰ ਮੰਗਾਂ ਦੀ ਵੀ ਗੱਲ ਕਰਦੇ ਹਾਂ, ਤਾਂ ਇੱਕ ਹੋਰ ਵੱਡੀ ਮੰਗ ਹੈ ਕਿ PRTC ਅਤੇ ਪਨਬੱਸ ਦੇ ਬੇੜੇ ਵਿੱਚ 10,000 ਬੱਸਾਂ ਪਾਈਆਂ ਜਾਣ। ਇਹ ਮੁਲਾਜ਼ਮਾਂ ਦੀ ਮੰਗ ਆ ਵੀ ਬੱਸਾਂ ਘੱਟ ਨੇ ਜੀ, ਪਰ ਇਹ ਗੱਲ ਸੱਚਾਈ ਵੀ ਹੈ।
ਬਿਲਕੁਲ, ਵੀ ਨਵੀਆਂ ਬੱਸਾਂ ਪਾਈਆਂ ਜਾਣ।
ਤੁਸੀਂ ਕੋਈ ਵੀ ਰੂਟ ਦੇਖ ਲਓ, ਚੰਡੀਗੜ੍ਹ ਨੂੰ ਜਾਂਦੇ ਸਾਰੇ ਰੂਟ ਦੇਖ ਲਓ, ਉਹਨਾਂ 'ਚ ਤਾਂ ਭੀੜ ਹੁੰਦੀ ਹੈ, ਸਵਾਰੀਆਂ ਖੜ੍ਹ ਕੇ ਜਾਂਦੀਆਂ ਨੇ।
ਬਿਲਕੁਲ ਬਿਲਕੁਲ।
ਇੱਕ ਮੁਫਤ ਸਫ਼ਰ ਸਹੂਲਤ ਆ, ਉਹਦੇ ਕਰਕੇ ਫੀਮੇਲ ਪੈਸੇਂਜਰ ਤਾਂ PRTC 'ਚ ਆਉਂਦੀ ਆ, ਜਿਵੇਂ ਇੱਕ ਮਹਿਲਾ ਦੇ ਨਾਲ ਇੱਕ ਪੁਰਸ਼ ਵੀ ਆ ਰਿਹਾ ਹੈ ਤਾਂ ਉਹ ਵੀ PRTC 'ਚ ਹੀ ਜਾਂਦੇ ਨੇ ਜਾਂ ਫਿਰ ਪੰਜਾਬ ਰੋਡਵੇਜ਼ ਦੀ ਬੱਸ 'ਚ।
ਉਸ ਕਰਕੇ ਸਵਾਰੀ ਉਧਰ ਵੱਧ ਸ਼ਿਫਟ ਹੋ ਗਈ। ਬਿਲਕੁਲ।
ਇਹ ਚੀਜ਼ ਵੀ ਇੱਥੇ ਮੈਟਰ ਕਰਦੀ ਹੈ। ਪ੍ਰਾਈਵੇਟ ਬੱਸਾਂ 'ਚ ਸਵਾਰੀਆਂ ਘੱਟ ਗਈਆਂ ਨੇ। ਤੇ ਦੂਜੇ ਪਾਸੇ ਫਿਰ ਇਹ ਤੁਸੀਂ ਦੇਖਿਆ ਹੋਣਾ ਕਿ ਲਟਕ ਕੇ ਸਵਾਰੀਆਂ ਜਾਂਦੀਆਂ ਨੇ। ਰੋਟੀ ਦੇ ਪੁਲਾਂ 'ਤੇ ਇੱਕ ਕੰਡਕਟਰ ਬੱਸ ਦੀ ਟਾਕੀ ਵਿੱਚ ਖੜਾ ਸੀ, PRTC ਦਾ ਹੀ ਸੀ, ਉਹ ਕਿਸੇ ਹੋਰ ਬੱਸ ਰਾਹੀਂ ਆਪਣੀ ਮੰਜ਼ਿਲ ਵੱਲ ਜਾ ਰਿਹਾ ਸੀ, ਤਾਂ ਉਸ ਦਾ ਹੱਥ ਤਿਲਕ ਜਾਂਦਾ ਹੈ ਤਾਂ ਨਾਭੇ ਉਹ ਬੱਸ 'ਚੋਂ ਗਿਰ ਜਾਂਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ।
ਬਿਲਕੁਲ
ਇਸ ਤਰ੍ਹਾਂ ਦੇ ਹੋਰ ਵੀ ਕਈ ਘਟਨਾਕ੍ਰਮ ਨੇ ਜਿਹੜੇ ਉਹ ਵਾਪਰੇ ਸੀ, ਤਾਂ ਇਹ ਮੰਗ ਵੀ ਕੀਤੀ ਜਾ ਰਹੀ ਹੈ।
ਬਿਲਕੁਲ। ਤਾਂ ਅਜਿਹੇ ਦੇ ਵਿੱਚ ਜਿਸ ਤਰੀਕੇ ਤੁਸੀਂ ਗੱਲ ਕਰੀ ਕਿ ਬੱਸਾਂ ਓਵਰਲੋਡ ਜ਼ਿਆਦਾ ਚੱਲਦੀਆਂ ਨੇ, ਭੀੜ ਜ਼ਿਆਦਾ ਹੋ ਜਾਂਦੀ ਹੈ, ਪਿੱਛੇ ਇੱਕ ਮੁਲਾਜ਼ਮਾਂ ਨੇ ਇਹ ਵੀ ਹੜਤਾਲ ਕੀਤੀ ਸੀ ਕਿ ਅਸੀਂ ਸਿਰਫ ਸੀਟਾਂ ਸੀਟਾਂ ਤੇ ਬਿਠਾਵਾਂਗੇ, ਇਸ ਤੋਂ ਜ਼ਿਆਦਾ ਨਹੀਂ ਬਿਠਾਵਾਂਗੇ।
ਜੀ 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 ਚੰਡੀਗੜ੍ਹ ਡਿਪੂ ਨੇ ਐਲਾਨ ਕੀਤਾ ਸੀ, ਹਾਲਾਂਕਿ ਕੁਝ ਸਮੇਂ ਇਸ ਦਾ ਵਿਰੋਧ ਹੋਇਆ ਤੇ ਸਵਾਰੀਆਂ ਦੇ ਨਾਲ ਹੱਥੋਂ ਪਾਈ ਦੀ ਘਟਨਾ ਜਿਹੜੀ ਉਹ ਵੀ ਇੱਕ ਥਾਂ ਤੇ ਪਹੁੰਚੀ ਸੀ।
ਅਜਿਹੀ ਨੌਬਤ ਤੱਕ ਆ ਜਾਂਦੀ ਹੈ।
ਇਸ ਤੋਂ ਇਲਾਵਾ ਹੋਰ ਵੀ ਕਈ ਮੰਗਾਂ ਨੇ। ਇੱਕ ਮੈਨੇਜਮੈਂਟ ਦੇ ਵਿੱਚ ਜਿਹੜੇ ਰੂਟ ਹੁੰਦੇ ਨੇ ਇਹਨਾਂ ਦੇ ਓਵਰ ਟਾਈਮ ਮਿਲਦਾ, ਉਹਨਾਂ ਨੂੰ ਲੈ ਕੇ ਸਮੱਸਿਆਵਾਂ ਨੇ।
ਬਿਲਕੁਲ।
ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਜਿਹੜਾ ਸਪੇਅਰ ਪਾਰਟ ਦਾ ਮਸਲਾ ਹੈ, ਉਹ ਵੀ ਡਰਾਈਵਰ ਕੰਡਕਟਰ ਨੇ ਜਿਹੜੇ ਪ੍ਰਦਰਸ਼ਨਕਾਰੀ ਉਹ ਚੁੱਕਦੇ ਰਹਿੰਦੇ ਨੇ ਕਿ ਸਾਡੇ ਜਿਹੜੇ ਸਮੇਂ ਸਿਰ ਸਪੇਅਰ ਪਾਰਟ ਨੇ ਜਿਹੜੇ ਉਹ ਨਹੀਂ ਆਉਂਦੇ, ਬੱਸਾਂ ਨੂੰ ਟਾਇਰ ਨੇ ਜਿਹੜੇ ਉਹ ਬੜੇ ਮਾੜੇ ਲੱਗੇ ਹੋਏ ਨੇ।
ਹੂੰ ਹੂੰ
ਤੁਸੀਂ ਬੜੀਆਂ ਖਬਰਾਂ ਦੇਖੀਆਂ ਹੋਣੀਆਂ ਕਿ ਬੱਸ ਦਾ ਜਿਹੜਾ ਪਿਛਲਾ ਜੋੜਾ ਫਟ ਜਾਂਦਾ ਹੈ ਤੇ ਸਵਾਰੀਆਂ ਦੀਆਂ ਲੱਤਾਂ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੀਆਂ ਨੇ।
ਹੂੰ
ਤਾਂ ਖੰਨੇ ਦੇ ਵਿੱਚ ਇੱਕ ਪ੍ਰਿਸਟਨ ਮਾਲ ਆ, ਤਾਂ ਇੱਕ ਬੱਸ ਆ ਜਿਹੜੀ ਉਹ ਬਟਾਲਾ ਡਿਪੂ ਦੇ, ਜੀ ਬਟਾਲਾ ਡਿਪੂ ਦੀ ਬੱਸ ਆ ਰਹੀ ਸੀ, ਚੱਲਦੀ ਬੱਸ ਦਾ ਪਿਛਲਾ ਜੋੜਾ ਫਟ ਜਾਂਦਾ ਏ ਕਿਉਂਕਿ ਟਾਇਰ ਮਾੜੇ ਹੁੰਦੇ ਨੇ ਅਤੇ ਇੱਕ ਲੜਕੀ ਬੈਠੀ ਹੁੰਦੀ ਆ, ਉਸਦੀਆਂ ਲੱਤਾਂ ਨੇ ਜਿਹੜੀਆਂ ਉਹ ਬਿਲਕੁਲ ਹੀ ਖਤਮ ਕਰ ਦਿੱਤੀਆਂ ਸੀ।
ਬਿਲਕੁਲ ਬਿਲਕੁਲ। ਉੱਥੇ ਹਾਦਸਾ ਕੁਝ ਸਮਾਂ ਪਹਿਲਾਂ ਵਾਪਰਿਆ ਸੀ।
ਤਾਂ ਇਸ ਤਰ੍ਹਾਂ ਦੇ ਹਾਦਸੇ ਨੇ ਜਿਹੜੇ ਉਹ ਅਕਸਰ ਵਾਪਰਦੇ ਰਹਿੰਦੇ ਨੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਮੈਨੇਜਮੈਂਟ ਨਾਲ ਕਈ ਵਾਰ ਟਕਰਾਅ ਦੀ ਸਥਿਤੀ ਬਣਦੀ ਹੈ।
ਤਾਂ ਜਿਸ ਤਰੀਕੇ ਦੇ ਤੁਸੀਂ ਗੱਲ ਕਰੀਏ ਕਿ ਮੰਗਾਂ ਨੇ ਹੁਣ ਕਿ ਬੱਸਾਂ ਦੀ ਮੁਰੰਮਤ ਨੂੰ ਲੈ ਕੇ ਜਿਸ ਤਰੀਕੇ ਟਾਇਰ ਫਟ ਜਾਂਦੇ ਨੇ, ਇਹ ਤਾਂ ਫਿਰ ਆਮ ਜਨਤਾ ਦੀ ਸਹੂਲਤ ਲਈ ਵੀ ਨੇ ਨਾ ਇਹ ਮੰਗਾਂ ਤਾਂ।
ਜੀ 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 ਤਾਂ ਇੱਕ ਚੀਜ਼ ਹੋਰ ਵੀ ਆ, ਤੁਸੀਂ ਦੇਖੋ ਕਿ ਹਰਿਆਣਾ ਰੋਡਵੇਜ਼ ਦੀਆਂ ਬੱਸਾਂ ਨੇ ਜਿਹੜੀਆਂ ਉਹ ਕਾਫੀ ਜ਼ਿਆਦਾ ਵਧੀਆ ਹਾਲਤ 'ਚ ਨੇ, ਵੱਡੇ ਲੰਬੇ ਰੂਟ ਉਹ ਚਲਾਉਂਦੀਆਂ ਨੇ।
ਬਿਲਕੁਲ
ਦੂਜੇ ਪਾਸੇ CTU ਆ, ਚੰਡੀਗੜ੍ਹ ਟਰਾਂਸਪੋਰਟ ਦੀ ਜਿਹੜੀ ਕੰਪਨੀ ਆ, ਤਾਂ ਉਸ ਦੀਆਂ ਤੁਸੀਂ ਦੇਖੋ ਕਿ HVAC ਬੱਸਾਂ ਜ਼ਿਆਦਾ ਨੇ, ਲੰਬੇ ਰੂਟਾਂ 'ਤੇ ਉਹ ਬਿਹਤਰ ਸਹੂਲਤ ਦਿੰਦੇ ਨੇ।
ਬਿਲਕੁਲ।
ਦੂਜੇ ਪਾਸੇ ਜਿਹੜੀ ਵੋਲਵੋ ਬੱਸ ਆਪਾਂ ਕਹਿ ਦਿੰਦੇ ਹਾਂ, ਉਹਦਾ ਦੁੱਗਣਾ ਕਿਰਾਇਆ ਹੁੰਦਾ ਹੈ, ਜਦ ਕਿ HVAC ਬੱਸ ਆ ਜਿਹੜੀ ਉਸ 'ਚ ਕਿਰਾਇਆ ਆਰਡੀਨਰੀ ਬੱਸ ਨਾਲੋਂ 20 ਗੁਣਾ 20% ਜ਼ਿਆਦਾ ਹੁੰਦਾ, ਯਾਨੀ ਕਿ ਜੇ 100 ਰੁਪਇਆ ਲੱਗਦਾ ਤਾਂ 120 ਰੁਪਇਆ ਲੱਗੂਗਾ, ਪਰ ਉਸ 'ਚ AC ਵਾਲੀ ਸਹੂਲਤ ਵੀ ਆ, ਸਫ਼ਰ ਵੀ ਵਧੀਆ ਕੱਟਦਾ ਏ।
ਹੂੰ ਬਿਲਕੁਲ।
ਤਾਂ ਇਸ ਤਰ੍ਹਾਂ ਦੀਆਂ ਸਹੂਲਤਾਂ ਵੱਲ ਵੀ ਮਹਿਕਮੇ ਨੂੰ ਧਿਆਨ ਦੇਣ ਦੀ ਲੋੜ ਹੈ। ਦੂਜੇ ਪਾਸੇ ਟਰਾਂਸਪੋਰਟ ਮੰਤਰੀ ਨੂੰ ਲੈ ਕੇ ਜ਼ਰੂਰ ਸਵਾਲ ਨੇ ਜਿਹੜੇ ਉਹ ਚੁੱਕੇ ਜਾਂਦੇ ਰਹੇ ਨੇ, ਪਰ ਇੱਕ ਗੱਲ ਇਹ ਵੀ ਹੈ ਕਿ ਜਿਹੜੀ ਇਹ ਯੂਨੀਅਨ ਹੈ ਇਸ ਦੀ ਮੁੱਖ ਮੰਤਰੀ ਤੱਕ ਨਾਲ ਮੀਟਿੰਗ ਹੋ ਚੁੱਕੀ ਹੈ, ਲੇਕਿਨ ਮਸਲੇ ਦਾ ਹੱਲ ਆ ਜਿਹੜਾ ਉਹ ਨਹੀਂ ਹੋਇਆ, ਜਿਸ ਕਰਕੇ ਜ਼ਰੂਰ ਵੱਡੇ ਸਵਾਲ ਨੇ ਜਿਹੜੇ ਉਹ ਵੀ ਖੜੇ ਹੁੰਦੇ ਨੇ।
ਹੂੰ ਬਿਲਕੁਲ।
ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣਦੇ ਨੇ ਉਦੋਂ ਵੱਡੀ ਹੜਤਾਲ ਕੀਤੀ ਜਾਂਦੀ ਹੈ।
ਹੂੰ
ਉਸ ਤੋਂ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਤਾਂ ਉਦੋਂ ਸਿਸਵਾਂ ਫਾਰਮ ਦਾ ਘਿਰਾਓ ਕਰਨ ਜਾਂਦੇ ਨੇ, ਉੱਥੇ ਵੱਡਾ ਪ੍ਰਦਰਸ਼ਨ ਹੁੰਦਾ ਏ।
ਬਿਲਕੁਲ।
ਜਿਹੜੇ ਲੋਕ ਨੇ, ਜਿਹੜੇ ਸਵਾਰੀਆਂ ਨੇ, ਉਹਨਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸ ਤੋਂ ਬਾਅਦ ਚੰਨੀ ਸਰਕਾਰ ਵੇਲੇ ਤਾਂ 8 ਤੋਂ 10 ਦਿਨ ਸਰਕਾਰੀ ਬੱਸਾਂ ਬੰਦ ਰਹੀਆਂ ਸੀ, ਲੋਕ ਆਟੋਆਂ ਵਿੱਚ ਜਾ ਰਹੇ ਸੀ।
ਤਾਂ ਬਿਲਕੁਲ
ਆਟੋ ਵਾਲੇ ਫਿਰ ਮਨਮਰਜ਼ੀ ਕਰਦੇ ਨੇ ਕਿ ਭਾਈ ਜੇ ਜਾਣਾ ਅਸੀਂ 100 ਰੁਪਏ ਕਿਰਾਇਆ ਲਵਾਂਗੇ, ਨਹੀਂ ਤੁਹਾਨੂੰ ਜਿਹੜਾ ਸਾਧਨ ਮਿਲਦਾ ਉਹ ਲੈ ਜਾਓ।
ਬਿਲਕੁਲ
ਇਹ ਚੀਜ਼ ਜੀ
ਬਿਲਕੁਲ ਲੋਕ ਮਜਬੂਰੀ ਬਸ ਫਸ ਜਾਂਦੇ ਨੇ। ਤਾਂ ਇਸ ਸਭ ਦੇ ਵਿਚਾਲੇ ਦੇਖੋ, ਤੁਸੀਂ ਗੱਲ ਕਰੀ ਕਿ ਸਿਸਟਮਾਂ ਫਾਰਨ ਦਾ ਘਰਾਓ, ਚੰਨੀ ਸਰਕਾਰ ਵੇਲੇ 8-10 ਦਿਨ ਬੱਸਾਂ ਬੰਦ ਰਹਿੰਦੀਆਂ ਨੇ, ਤੇ ਇਹ ਸਭ ਦੇ ਵਿਚਾਲੇ ਮੰਗਾਂ ਸਰਕਾਰ ਦੇ ਨਾਲ ਨੇ, ਆਮ ਲੋਕ ਫਿਰ ਪਿਸ ਜਾਂਦੇ ਨੇ।
ਜੀ ਜੀ। ਤਾਂ ਜਿਹੜੇ ਮੁਲਾਜ਼ਮ ਪ੍ਰਦਰਸ਼ਨਕਾਰੀ ਨੇ ਉਹ ਇਹੀ ਕਹਿੰਦੇ ਨੇ ਕਿ ਸਾਡੀ ਮਜਬੂਰੀ ਹੈ, ਲੇਕਿਨ ਗੱਲ ਇੱਥੇ ਇਹ ਵੀ ਹੈ ਕਿ ਸਰਕਾਰ ਕਿਉਂ ਨਹੀਂ ਸੰਜੀਦਾ ਹੁੰਦੀ।
ਬਿਲਕੁਲ
ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਉਸ ਵੇਲੇ, ਟਰਾਂਸਪੋਰਟ ਮੰਤਰੀ ਵੀ ਸੀ, ਉਹਨਾਂ ਨੇ ਕਿਉਂ ਨਹੀਂ ਧਿਆਨ ਦਿੱਤਾ? ਫਿਰ ਚਰਨਜੀਤ ਸਿੰਘ ਚੰਨੀ ਆਏ, ਰਾਜਾ ਵੜਿੰਗ ਆਏ। ਹਾਲਾਂਕਿ ਰਾਜਾ ਵੜਿੰਗ ਇਹ ਵੀ ਕਹਿੰਦੇ ਨੇ ਕਿ ਜੋ ਕੰਮ ਮੈਂ ਕੀਤੇ ਨੇ ਉਹ ਕਿਸੇ ਨੇ ਕੀਤੇ ਨਹੀਂ, ਦਾਅਵਾ ਕਰਦੇ ਨੇ।
ਬਿਲਕੁਲ ਉਹ ਕਿਸੇ ਨੇ ਕੀਤੇ ਨਹੀਂ ਟਰਾਂਸਪੋਰਟ 'ਚ।
ਹਾਲਾਂਕਿ ਰਾਜਾ ਵੜਿੰਗ ਨੂੰ ਲੈ ਕੇ, ਬੱਸਾਂ ਦੀਆਂ ਬਾਡੀਆਂ ਨੂੰ ਲੈ ਕੇ ਸਵਾਲ ਨੇ ਜਿਹੜੇ ਉਹ ਖੜੇ ਹੁੰਦੇ ਰਹੇ ਨੇ। CM ਮਾਨ ਵੀ ਜ਼ਿਕਰ ਕਰ ਚੁੱਕੇ ਨੇ ਅਤੇ ਹੋਰ ਵੀ ਨੇਤਾ ਇਸ ਗੱਲ ਦਾ ਜ਼ਿਕਰ ਕਰਦੇ ਨੇ।
ਹੂੰ
ਦੂਜੇ ਪਾਸੇ ਜਿਹੜੀ ਮੌਜੂਦਾ ਸਰਕਾਰ ਆ, bhagwant mann ਮੁੱਖ ਮੰਤਰੀ ਨੇ ਅਤੇ ਮੌਜੂਦਾ ਟਰਾਂਸਪੋਰਟ ਮੰਤਰੀ ਨੇ ਜਿਹੜੇ, ਉਹਨਾਂ ਨੂੰ ਲੈ ਕੇ ਜ਼ਰੂਰ ਨਾਰਾਜ਼ਗੀ ਆ ਜਿਹੜੀ ਉਹ ਕੱਚੇ ਕਾਮੇ ਦਿਖਾਉਂਦੇ ਨੇ।
ਹੂੰ
ਲੇਕਿਨ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਮੁਲਾਜ਼ਮ ਆਪਣੀਆਂ ਜਾਇਜ਼ ਮੰਗਾਂ ਨੇ, ਹਾਲਾਂਕਿ ਟੇਬਲ ਟਾਕ ਜਦੋਂ ਹੁੰਦੀ ਆ ਮੰਗਾਂ ਮੰਨ ਲਈਆਂ ਜਾਂਦੀਆਂ ਨੇ, ਲੇਕਿਨ ਲਾਗੂ ਕਰਨ ਨੂੰ ਲੈ ਕੇ ਰੇੜਕਾ ਰਹਿੰਦਾ ਹੈ।
ਬਿਲਕੁਲ। ਤਾਂ ਬਿਲਕੁਲ ਜੇਕਰ ਦੇਖੋ ਤੁਸੀਂ ਗੱਲਬਾਤ ਆਪਾਂ ਇਸ ਦੇ ਉੱਪਰ ਕਰ ਰਹੇ ਹਾਂ ਕਿ ਹੜਤਾਲ ਲਈ ਹੜਤਾਲ ਵਾਪਸ ਕਰੀ, ਜੇਕਰ ਬਾਕੀ ਸੂਬਿਆਂ ਦੇ ਨਾਲ ਆਪਣੇ ਰਾਜ ਨੂੰ ਕੰਪੇਅਰ ਕਰਕੇ ਦੇਖੀਏ ਤੇ ਹਰਿਆਣਾ ਤਾਂ ਇਸ ਵਕਤ ਇਹ ਐਲਾਨ ਕਰ ਰਿਹਾ ਕਿ ਅਸੀਂ ਮਹਿਲਾਵਾਂ ਨੂੰ, ਭੈਣਾਂ ਤੇ ਧੀਆਂ ਨੂੰ ਸਹੂਲਤ ਦੇ ਰਹੇ ਹਾਂ ਕਿ ਰੱਖੜੀ ਮੌਕੇ ਫ੍ਰੀ ਬੱਸ ਸਫ਼ਰ ਕਰਨ, ਤੇ ਇਧਰਲੇ ਪਾਸੇ ਹਾਲਾਤ ਅਜਿਹੇ ਬਣੇ ਹੋਏ ਨੇ ਕਿ ਐਲਾਨ ਹੋ ਰਹੇ ਨੇ ਕਿ ਹੜਤਾਲਾਂ ਹੋਣੀਆਂ ਨੇ, ਤੁਹਾਨੂੰ ਖੱਜਲ ਖੁਆਰੀ ਕੱਟਣੀ ਪਊ।
ਜੀ, ਤਾਂ ਹਾਲਾਂਕਿ ਜੇ ਗੱਲ ਕਰੀਏ ਜਿਵੇਂ ਕਿ ਮੁਫਤ ਸਫ਼ਰ ਸਹੂਲਤ ਦੀ ਗੱਲ ਕਰਦੇ ਹਾਂ, ਪੰਜਾਬ ਦੀ ਉਸ ਸੇਵਾ ਨੂੰ ਲੈ ਕੇ ਕਈ ਵਾਰ ਸਵਾਲ ਚੁੱਕੇ ਜਾਂਦੇ ਨੇ। ਹਾਲਾਂਕਿ ਉਹ ਸੇਵਾ ਦਿੱਲੀ ਵਿੱਚ ਵੀ ਹੈ, ਕਰਨਾਟਕ ਅਤੇ ਹੋਰ ਰਾਜਾਂ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਹੈ।
ਬਿਲਕੁਲ
ਚਲੋ ਇਹ ਸਰਕਾਰ ਦੀ ਪਾਲਿਸੀ ਹੁੰਦੀ ਹੈ ਕਿ ਅਸੀਂ ਆਪਣੀ ਜਨਤਾ ਨੂੰ ਕੋਈ ਸਹੂਲਤ ਦੇਣੀ ਆ, ਲੇਕਿਨ ਗੱਲ ਇੱਥੇ ਇਹ ਹੈ ਕਿ ਜਿਹੜੀ ਸਰਵਿਸ ਆ ਉਹ ਵੀ ਵਧੀਆ ਹੋਣੀ ਚਾਹੀਦੀ ਆ।
ਬਿਲਕੁਲ ਸਵਾਲ ਤਾਂ ਸਰਵਿਸ ਦੇ ਉੱਪਰ ਉੱਠਦੇ ਆ ਨਾ।
ਇੱਕ ਚੀਜ਼ ਇੱਕ ਚੀਜ਼ ਇਹ ਵੀ ਹੈ ਨਾ ਕਿ ਲੋਕ ਮੰਨਦੇ ਨੇ ਕਿ PRTC ਦੀ ਸਰਵਿਸ ਵਧੀਆ ਹੈ, ਡਰਾਈਵਰ ਐਕਸਪੀਰੀਅੰਸਡ ਹੁੰਦੇ ਨੇ, ਲੇਕਿਨ ਜਦੋਂ ਬੱਸਾਂ ਦੇ ਵਿੱਚ 90-90, 100-100 ਬੰਦਾ ਖੜ੍ਹ ਕੇ ਜਾਂਦਾ ਏ ਤਾਂ ਕਿੰਨਾ ਔਖਾ ਹੋ ਜਾਂਦਾ ਏ, ਸਵਾਰੀਆਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਏ।
ਹੂੰ ਬਿਲਕੁਲ।
ਟਾਕੀਆਂ ਵਿੱਚ ਖੜ੍ਹੇ ਨੌਜਵਾਨ ਜਿਹੜੇ ਨੇ ਜੀ, ਇਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੱਡਾ ਗੱਲ ਤੁਸੀਂ ਕੀਤੀ ਹੈ ਕਿ ਅਕਸਰ ਤੁਸੀਂ ਦੇਖਿਆ ਹੋਣਾ ਕਿ ਚਾਸੀ ਆ ਜਿਹੜੀ ਉਹ ਸਰਕਾਰੀ ਬੱਸ ਦੀ ਟੇਢੀ ਹੋਈ ਹੁੰਦੀ ਹੈ, ਫਿਰ ਵੀ ਬੱਸ ਰੂਟ 'ਤੇ ਚੱਲਦੀ ਰਹਿੰਦੀ ਆ।
ਟੇਢੀਆਂ ਹੋਈਆਂ ਬੱਸਾਂ ਜਾਂਦੀਆਂ ਨੇ। ਬਿਲਕੁਲ।
ਤਾਂ ਇਹ ਜੇ ਗੱਲ ਕੀਤੀ ਜਾਵੇ
ਤਾਂ ਦੇਖੋ ਇਸ ਗੱਲ ਦੇ ਉੱਪਰ ਹਾਲਾਂਕਿ ਇਸ ਯੂਨੀਅਨ ਨੂੰ ਭਾਵੇਂ ਕੋਈ ਕੰਟਰੈਕਟ ਵਰਕਰ ਦੀ ਹੋਵੇ, ਬੱਸਾਂ ਦੇ ਜਿਹੜੇ ਡਰਾਈਵਰ ਜਾਂ ਕੰਡਕਟਰ ਨੇ, ਫਿਰ ਇਹਨਾਂ ਦਾ ਟ੍ਰੈਫਿਕ ਕੰਟਰੋਲ ਜਿਹੜੀ ਪੁਲਿਸ ਆ ਉਹ ਵੀ ਉੱਪਰ ਤੱਕ ਦੱਸੇ ਵੀ ਭਾਈ ਇਸ ਤਰੀਕੇ ਚੱਲੇ, ਇਹਨਾਂ ਦੇ ਉੱਪਰ ਜਾਂ ਤਾਂ ਬੱਸਾਂ ਨਵੀਆਂ ਪਾਓ ਮਹਿਕਮੇ ਦੇ ਵਿੱਚ, ਜਾਂ ਜਿਸ ਤਰੀਕੇ ਹੱਲ ਤਾਂ ਕਰੋ ਨਾ।
ਜੀ, ਪਰ ਇਹ ਗੱਲ ਤਾਂ ਹੈ ਨਹੀਂ ਕਿ ਮਹਿਕਮਾ ਜਾਣੂ ਨਾ ਹੋਵੇ। ਮਹਿਕਮੇ ਨੂੰ ਸਭ ਪਤਾ ਹੁੰਦਾ ਹੈ ਕਿ ਸਾਡੀ ਬੱਸ ਦੇ ਵਿੱਚ ਕਿੰਨੀਆਂ ਟਿਕਟਾਂ ਕੱਟੀਆਂ ਗਈਆਂ ਨੇ, 52 ਸੀਟਰ ਬੱਸ ਆ, ਕਿੰਨੇ ਕੁ ਲੋਕ ਨੇ ਜਿਹੜੇ ਉਹ ਚੜ੍ਹਦੇ ਨੇ, ਸਭ ਕੁਝ ਪਤਾ ਹੈ।
ਬਿਲਕੁਲ
ਲੇਕਿਨ ਗੱਲ ਇਹ ਆ ਕਿ ਬੱਸਾਂ ਪਾਈਆਂ ਕਿਉਂ ਨਹੀਂ ਜਾ ਰਹੀਆਂ? ਗੱਲ ਇੱਥੇ ਇਹ ਵੀ ਆ ਨਾ ਕਿ ਜਿਹੜੀ ਰੂਟ 'ਤੇ ਬੱਸ ਚੱਲਣੀ ਆ, ਫ੍ਰੀ 'ਚ ਤਾਂ ਚੱਲਣੀ ਨਹੀਂ, ਉਹ ਸਵਾਰੀਆਂ ਨੇ ਚੜ੍ਹਨਾ ਹੈ, ਨਗਦ ਪੈਸੇ ਦੇਣੇ ਨੇ, ਕੋਈ ਇਹ ਚੀਜ਼ ਤਾਂ ਹੈ ਨਹੀਂ, ਠੀਕ ਆ ਜਿਹੜਾ।
ਬਿਲਕੁਲ। ਪਰ ਇਸ ਸਭ ਦੇ ਵਿਚਾਲੇ ਤੁਸੀਂ ਨਗਦ ਪੈਸਿਆਂ ਦੀ ਗੱਲ ਕਰੀਏ, ਪਿਛਲੇ ਕੁਝ ਦਿਨ ਪਹਿਲਾਂ ਇੱਕ ਅੰਕੜਾ ਇਹ ਵੀ ਸਾਹਮਣੇ ਆਇਆ ਸੀ ਕਿ ਸੈਂਕੜੇ ਕਰੋੜ ਦਾ PRTC ਦਾ ਜਿਹੜਾ ਬਕਾਇਆ ਉਹ ਪੰਜਾਬ ਸਰਕਾਰ ਨੇ ਦੇਣਾ, ਆਧਾਰ ਕਾਰਡ ਦੀ ਮੁਫਤ ਸਹੂਲਤ ਨੂੰ ਲੈ ਕੇ, ਤਾਂ ਇਸ ਕਰਕੇ ਵੀ ਘਾਟੇ ਚੱਲ ਰਹੇ ਨੇ ਫਿਰ।
ਪਰ ਕਮਾਈ ਤਾਂ ਉਹ PRTC ਦੀ ਹੈਗੀ ਆ ਨਾ, ਸਰਕਾਰ ਪੈਸੇ ਪੂਰੇ ਦੇਣ ਦਾ ਵਾਅਦਾ ਕਰਦੀ ਹੈ ਤਾਂ ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਲੇਕਿਨ ਇੱਥੇ ਗੱਲ ਇਹ ਵੀ ਜ਼ਰੂਰੀ ਹੈ ਕਿ ਅਗਰ ਸਰਕਾਰ ਇਸ ਚੀਜ਼ 'ਤੇ ਫੋਕਸ ਨਹੀਂ ਕਰਦੀ ਤਾਂ ਹਾਦਸੇ ਵੀ ਵੱਧਦੇ ਨੇ।
ਕਿ ਉਸ ਨੂੰ ਸਮੇਂ ਸਿਰ ਭੁਗਤਾਨ ਵੀ ਤਾਂ ਕੀਤਾ ਜਾਵੇ ਨਾ। ਬਿਲਕੁਲ।
ਲੋਕ ਪ੍ਰੈਫਰ ਕਰਦੇ ਨੇ ਕਿ ਆਪਣਾ ਮੈਂ ਮੋਟਰਸਾਈਕਲ ਲੈ ਕੇ ਜਾਵਾਂ, ਆਪਣਾ ਮੈਂ ਕਾਰ ਲੈ ਕੇ ਜਾਵਾਂ, ਅਤੇ ਰਾਹ ਦੇ ਵਿੱਚ ਟਰੈਫਿਕ ਵੱਧਦੀ ਹੈ ਤਾਂ ਹਾਦਸਿਆਂ ਦੀ ਗਿਣਤੀ ਵੀ ਵੱਧ ਜਾਂਦੀ ਹੈ।
ਨਿੱਜੀ ਵਹੀਕਲ ਲੈ ਕੇ ਜਾਵਾਂ। ਬਿਲਕੁਲ।
ਦੂਜੇ ਪਾਸੇ ਜੇ ਗੱਲ ਕਰੀਏ, ਜੇ ਪੰਜਾਬ ਦੀ ਸਰਕਾਰ ਸੰਜੀਦਾ ਹੋਵੇ, ਪਬਲਿਕ ਟਰਾਂਸਪੋਰਟ 'ਤੇ ਫੋਕਸ ਕੀਤਾ ਜਾਵੇ, ਰਾਤ ਨੂੰ ਜਿਹੜੇ ਟਾਈਮ ਬੱਸਾਂ ਦੇ ਵਧਾਏ ਜਾਣ, ਦਿਨ ਦੇ ਵਿੱਚ ਬੱਸਾਂ ਦੇ ਰੂਟ ਵਧਾਏ ਜਾਣ, ਤਾਂ ਆਮ ਲੋਕ ਨੇ ਜਿਹੜੇ ਉਹ ਵੀ ਕਹਿਣਗੇ ਕਿ ਯਾਰ ਦੇਖ, 10 ਮਿੰਟ ਬਾਅਦ, 15 ਮਿੰਟ ਬਾਅਦ ਬੱਸ ਆ ਜਾਂਦੀ ਆ, ਮੈਨੂੰ ਆਪਣਾ ਵਹੀਕਲ ਚੱਕਣ ਦੀ ਕੀ ਲੋੜ ਆ, ਮੈਂ ਬੱਸ 'ਚ ਹੀ ਚਲੇ ਜਾਂਦਾ, ਨਾਲੇ ਸੇਫ ਰਹੂਗਾ।
ਬਿਲਕੁਲ। ਬਿਲਕੁਲ।
ਤਾਂ ਇਹ ਕੁਛ ਕੁ ਮਸਲੇ ਨੇ ਜੀ, ਲੋਕਾਂ ਨੂੰ ਸਹੂਲਤ ਮਿਲੇ।
ਨਾਲੇ ਸਰਕਾਰ ਨੂੰ ਉਸ ਦੇ ਨਾਲ ਆਮਦਨ ਦੇ ਵਿੱਚ ਵੀ ਤਾਂ ਵਾਧਾ ਹੁੰਦਾ, ਜਦੋਂ ਲੋਕ ਸਰਕਾਰੀ ਸਾਧਨ ਦੀ ਵਰਤੋਂ ਕਰਨ ਆਮਦਨ ਦੇ ਵਿੱਚ ਵੀ ਵਾਧਾ ਹੁੰਦਾ ਉਸ ਨਾਲ।
ਜੀ। ਦੂਜੇ ਪਾਸੇ ਤੁਸੀਂ ਦੇਖਿਆ ਕਿ ਆਸਟ੍ਰੇਲੀਆ ਵਰਗੇ ਦੇਸ਼ ਨੇ ਜਿਨ੍ਹਾਂ ਨੇ ਸਪੈਸ਼ਲ ਰੋਡ ਬੱਸਾਂ ਵਾਸਤੇ ਬਣਾਏ ਨੇ ਕਿ ਮੇਨ ਸਿਟੀ ਤੋਂ, ਜਿਵੇਂ ਦਿੱਲੀ ਵਰਗਾ ਸ਼ਹਿਰ ਆ ਜਾਂ ਆਪਣੇ ਚੰਡੀਗੜ੍ਹ ਵਰਗਾ ਸ਼ਹਿਰ ਲਾ ਲਓ, ਵੀ ਉਸ ਤੋਂ ਜਿਹੜੇ ਲੋਕ 70 ਕਿਲੋਮੀਟਰ, 100 ਕਿਲੋਮੀਟਰ ਰਹਿੰਦੇ ਨੇ, ਤਾਂ ਉਹਨਾਂ ਵਾਸਤੇ ਸਪੈਸ਼ਲੀ ਸੜਕਾਂ ਬਣਾਈਆਂ ਹੋਈਆਂ ਨੇ, ਉੱਥੇ ਬੱਸ ਚੱਲਦੀ ਹੈ ਅਤੇ ਉਹ ਕੁਝ ਹੀ ਮਤਲਬ ਕਿ ਘੰਟੇ ਤੋਂ ਵੀ ਪਹਿਲਾਂ ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦੇ ਨੇ। ਇਹ ਇਸ ਤਰ੍ਹਾਂ ਦੀਆਂ ਚੀਜ਼ਾਂ 'ਤੇ ਫੋਕਸ ਕਰਨ ਦੀ ਜਗ੍ਹਾ ਆਪਣੇ ਕੁਝ ਹੋਰ ਹੀ ਚੱਲਦਾ ਹੈ। ਤਾਂ ਇਹ ਗੱਲ ਵੀ ਆ ਕਿ ਮੁਲਾਜ਼ਮ ਨੇ ਜਿਹੜੇ, ਉਹਨਾਂ ਦੀਆਂ ਮੰਗਾਂ ਵੀ ਜ਼ਰੂਰ ਪੂਰੀਆਂ ਹੋਣੀਆਂ ਚਾਹੀਦੀਆਂ ਨੇ।
ਬਿਲਕੁਲ।
ਜਿਸ ਤਰ੍ਹਾਂ ਅੱਜ ਕੱਲ੍ਹ ਨਵੀਂ ਭਰਤੀ ਹੁੰਦੀ ਹੈ ਤਾਂ ਤੁਸੀਂ ਸੋਚੋ ਕਿ 10-12 ਹਜ਼ਾਰ ਦੀ ਤਨਖਾਹ ਅਗਰ ਕਿਸੇ ਦੀ ਲੱਗਦੀ ਸਾਰ ਕੰਡਕਟਰ ਦੀ ਹੈ, ਤਾਂ ਉਸਨੂੰ ਆਪਣਾ ਘਰ ਚਲਾਉਣਾ ਵੀ ਕਿੰਨਾ ਔਖਾ ਏ।
ਬਿਲਕੁਲ। ਬਿਲਕੁਲ।
ਅਗਲੇ ਨੇ ਆਪਣੀ ਫੈਮਿਲੀ ਵੀ ਵਧਾਉਣੀ ਹੈ, ਘਰ ਵਿੱਚ ਕੋਈ ਬਿਮਾਰ ਹੋ ਜਾਵੇ ਤਾਂ ਅਲੱਗ ਮੁਸ਼ਕਿਲਾਂ ਨੇ।
ਬਸ ਸਰਕਾਰ ਬਣਨ ਤੋਂ ਪਹਿਲਾਂ ਹਰ ਜਿਹੜੀ ਦਾਅਵੇਦਾਰ ਜਿਹੜੀ ਕੋਈ ਪਾਰਟੀ ਆ ਉਹ ਖੁਦ ਕਹਿੰਦੀ ਆ ਕਿ ਇੰਨੇ ਕੁ ਨਾਲ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਪਰ ਜਦੋਂ ਸੱਤਾ 'ਚ ਆ ਜਾਂਦੀ ਆ ਫਿਰ ਹਾਲ ਉੱਥੇ ਹੀ ਆ ਜਾਂਦਾ।
ਜੀ। ਜੀ। ਤਾਂ ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜਾ ਮਾਮਲਾ ਇਹ ਕਦੋਂ ਕੁ ਤੱਕ ਸੁਲਝਦਾ ਹੈ ਜਾਂ ਫਿਰ ਆਉਣ ਵਾਲੇ ਦਿਨ ਵਿੱਚ 3 ਦਿਨ ਦੀ ਜਾਂ 1 ਦਿਨ ਦੀ ਹੜਤਾਲ ਮੁੜ ਤੋਂ ਹੁੰਦੀ ਹੈ।
ਤਾਂ ਬਹੁਤ ਧੰਨਵਾਦ ਬਲਵਿੰਦਰ ਇਸ ਮਸਲੇ ਦੇ ਉੱਪਰ ਸਾਰੀ ਜਿਹੜੀ ਜਾਣਕਾਰੀ ਆਮ ਲੋਕਾਂ ਦੇ ਨਾਲ ਸਾਂਝੀ ਕਰਨ ਦੇ ਲਈ।
ਜੀ।
ਤਾਂ ਅੱਜ PRTC ਅਤੇ ਪਨਬਸ ਦੇ ਕੱਚੇ ਮੁਲਾਜ਼ਮ ਜਿਹੜੇ ਵਾਰ-ਵਾਰ ਹੜਤਾਲ ਕਰ ਦਿੰਦੇ ਨੇ, ਹੜਤਾਲ ਵਾਪਸ ਹੋ ਜਾਂਦੀ ਹੈ, ਉਸ ਦੀ ਅਸਲ ਦੇ ਵਿੱਚ ਗੰਭੀਰਤਾ ਕੀ ਆ, ਮੰਗਾਂ ਕੀ ਨੇ ਅਸਲ ਦੇ ਵਿੱਚ? ਹਾਲਾਂਕਿ ਅਖਬਾਰਾਂ ਦੀ ਸੁਰਖੀ ਬਣਦੀ ਹੈ, ਆਮ ਲੋਕ ਇੰਨੀ ਕੁ ਗੱਲ ਤਾਂ ਪੜ੍ਹ ਜਾਂਦੇ ਨੇ ਕਿ ਭਾਈ ਹੜਤਾਲ ਹੋ ਗਈ, ਹੜਤਾਲ ਵਾਪਸ ਲੈ ਲਈ, ਤੇ ਨਾਲ ਦੀ ਨਾਲ ਇਹ ਵੀ ਕਹਿੰਦੇ ਨੇ ਕਿ ਤੁਹਾਡੀਆਂ ਮੰਗਾਂ ਸਰਕਾਰ ਦੇ ਨਾਲ ਨੇ, ਸਾਨੂੰ ਖੱਜਲ ਖੁਆਰ ਕਿਉਂ ਕਰਦੇ ਆ? ਤਾਂ ਇਹ ਸਾਰੇ ਮਸਲੇ ਦੇ ਉੱਪਰ ਚਰਚਾ ਕੀਤੀ ਹੈ ਕਿ ਆਮ ਲੋਕਾਂ ਦੇ ਨਾਲ ਕਿੰਨੀਆਂ ਕੁ ਮੰਗਾਂ ਜੁੜਦੀਆਂ ਨੇ, ਸਰਕਾਰ ਮੰਗਾਂ ਦਾ ਹੱਲ ਕਿਉਂ ਨਹੀਂ ਕਰਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜੀਆਂ ਮਹਿਕਮੇ ਦੇ ਵਿੱਚ ਬੱਸਾਂ ਪਾਉਣ ਨੂੰ ਲੈ ਕੇ ਗੱਲ ਆ ਕਿ ਓਵਰਲੋਡ ਬੱਸਾਂ ਚੱਲਦੀਆਂ ਨੇ, ਉਹ ਤਾਂ ਸਿੱਧੇ ਤੌਰ ਤੇ ਆਮ ਜਨਤਾ ਦੇ ਨਾਲ ਜੁੜੇ ਹੋਏ ਮਸਲੇ ਨੇ। ਤਾਂ ਜੇਕਰ ਇਹ ਮਸਲਾ ਚੰਗਾ ਲੱਗਿਆ ਕਿ ਆਮ ਲੋਕਾਂ ਦੇ ਭਲੇ ਦੀ ਗੱਲ ਆ, ਤਾਂ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।